ਬਾਹਰ ਰੱਖੋ ਕੋਈ ਜਾਨਵਰ।
ਮੈਨੂੰ ਚਾਹੀਦਾ ਐ, ਇੱਕ ਦਿਓ।
ਵਾਹ, ਕੁੱਤਾ ਪਾਣੀ ਪੀ ਲਊ, ਜਾਨਵਰ ਪੀ ਲਊ, ਕੋਈ ਪੀ ਲਊਗਾ।
ਕੁੱਤਿਆਂ ਨੂੰ ਪਿਲਾਇਆ, ਅਵਾਰਾ ਕੁੱਤਿਆਂ ਨੂੰ।
ਜਾਨਵਰ।
ਪਾਣੀ ਪਾਓ, ਗਰਮੀ ਬਹੁਤ ਹੈ। ਹੈਂ, ਉਹਨਾਂ ਨੂੰ ਹੋਰ ਦਾਣਾ ਪੱਕਾ ਵੀ ਪਾਓ, ਕੋਈ ਗੱਲ ਨਹੀਂ।
ਪਾਣੀ ਪਾਓ, ਸਾਡੀ ਸੇਵਾ, ਸੇਵਾ ਦੇ ਵਿੱਚ।
ਬੱਚਿਆਂ ਦੀ ਇਹ ਦਾਣਾ ਦੂਣਾ ਵੀ ਪਾਓ ਉਹਨਾਂ ਨੂੰ।
ਲਓ ਭੈਣ ਜੀ, ਕੋਈ ਪੰਛੀਆਂ ਨੂੰ ਪਾਣੀ ਪੂਣੀ ਪਾਓ ਜੀ।
ਸਾਡਾ ਤਾਂ ਦਿਲ ਤੋੜ ਦਿੱਤਾ, ਫੇਰ ਤੇ ਅਸੀਂ ਲੈ ਕੇ ਜਾਣਾ ਸੀਗਾ। ਮੈਂ ਮੁੰਡੇ ਨੂੰ ਅੱਜ
ਰੱਖ ਤਾਂ ਬਨੇਰੇ ਤੇ ਚਾਚੀ ਨੇ ਹੁਣ ਥੋੜਾ ਦਾਣਾ ਦੂਣਾ ਵੀ ਪਾ ਕੇ।
ਪੰਛੀਆਂ ਵਾਸਤੇ ਪਾਣੀ ਗਰਮੀ ਬਹੁਤ ਆ ਜੀ।
ਬਾਹਰ ਰੱਖਣਾ ਬਨੇਰੇ ਤੇ, ਤਾਂ ਕਿ ਉਹ ਪਿਆਸੇ ਨਾ ਰਹਿਣ। ਗਰਮੀ ਬਹੁਤ ਹੈ, ਇੱਧਰ ਜਿਹੜੇ ਮਰਜ਼ੀ ਓਕੇ।
ਹਾਂਜੀ ਸਰ।
ਹਾਂਜੀ, ਜਿੱਦਾਂ ਕਿ ਜੂਨ ਦਾ ਮਹੀਨਾ ਤਪਦਾ, ਧਰਤੀ ਨੂੰ ਸਾੜਦਾ, ਅੱਗ ਵਰ੍ਹਾਉਂਦਾ, ਇਹੋ ਜਿਹੇ ਮੌਸਮ ਦੇ ਵਿੱਚ ਭਾਰਤ ਵਿਕਾਸ ਪ੍ਰੀਸ਼ਦ ਇੱਕ ਪ੍ਰੋਜੈਕਟ ਲੈ ਕੇ ਆਈ ਹੈ, ਜਿਹਦੇ ਵਿੱਚ ਕਿ ਪੰਛੀਆਂ ਨੂੰ, ਜਿਨ੍ਹਾਂ ਦਾ ਕੋਈ ਸਹਾਰਾ ਨਹੀਂ, ਉਹਨਾਂ ਕੋਲ ਕੋਈ ਨਲਕੇ ਨਹੀਂ, ਟਿਊਬਵੈੱਲ ਨਹੀਂ, ਕੋਈ ਟੂਟੀਆਂ ਨਹੀਂ ਲੱਗੀਆਂ ਹੋਈਆਂ, ਉਹਨਾਂ ਨੂੰ ਕੁਦਰਤ ਦਾ ਪਾਣੀ ਬਹੁਤ ਔਖਾ ਨਸੀਬ ਹੁੰਦਾ ਹੈ ਕਿ ਮੀਂਹ ਪਤਾ ਨਹੀਂ ਕਦੋਂ ਵਰ੍ਹੇ ਤੇ ਕਦੋਂ ਉਹਨਾਂ ਨੂੰ ਪਾਣੀ ਮਿਲੇ। ਉਹਦੇ ਲਈ ਭਾਰਤ ਵਿਕਾਸ ਪ੍ਰੀਸ਼ਦ ਨਕੋਦਰ ਸ਼ਾਖਾ ਨੇ ਇੱਕ ਉਪਰਾਲਾ ਕੀਤਾ ਹੈ ਕਿ ਇਹ ਮਿੱਟੀ ਦੇ ਕਟੋਰੇ ਬਣੇ ਹੋਏ ਆ, ਇਹ ਲੋਕਾਂ ਨੂੰ ਵੰਡੇ ਜਾਣ ਤਾਂ ਕਿ ਉਹ ਆਪਣੀਆਂ ਘਰਾਂ ਦੀਆਂ ਛੱਤਾਂ ਦੇ ਉੱਤੇ ਇਹ ਪਾਣੀ ਉਹਨਾਂ ਬੇਜ਼ੁਬਾਨ ਪੰਛੀਆਂ ਦੇ ਲਈ ਰੱਖੇ, ਤਾਂ ਜੋ ਉਹ ਆਪਣੀ ਪਿਆਸ ਬੁਝਾ ਸਕਣ ਔਰ ਇਸ ਗਰਮੀ ਦੇ ਮੌਸਮ ਦੇ ਵਿੱਚ ਜਿਹਦੇ ਕਿਧਰੇ ਵੈਸੇ ਤਾਂ ਉਹਨਾਂ ਨੂੰ ਕਿਧਰੇ ਰਹਿਣ ਨੂੰ ਛਾਂ ਨਹੀਂ ਮਿਲਦੀ, ਦਰਖਤ ਵੀ ਨਹੀਂ ਰਹੇ, ਤੇ ਘੱਟੋ ਘੱਟ ਅਸੀਂ ਇੰਨਾ ਜ਼ਰੂਰ ਉਪਰਾਲਾ ਕਰੀਏ ਕਿ ਅਸੀਂ ਉਹਨਾਂ ਲਈ ਪਾਣੀ ਦਾ ਇਹ ਪ੍ਰਬੰਧ ਕਰ ਸਕੀਏ। ਸੋ ਮੇਰੀ ਆਮ ਸਭ ਜਨਤਾ ਨੂੰ ਵੀ ਅਪੀਲ ਹੈ ਕਿ ਉਹ ਇਹਨਾਂ ਬੇਜ਼ੁਬਾਨ ਪੰਛੀਆਂ ਦੇ ਲਈ ਉਪਰਾਲਾ ਕਰਨ ਔਰ ਉਹਨਾਂ ਨੂੰ ਇਹੋ ਜਿਹੇ ਆਪਣੇ ਛੱਤਾਂ ਦੇ ਉੱਤੇ ਪੰਛੀਆਂ ਦੇ ਲਈ ਕਟੋਰੇ ਰੱਖਣੇ ਚਾਹੀਦੇ ਆ, ਉਹਨਾਂ ਵਿੱਚ ਰੋਜ਼ ਪਾਣੀ ਬਦਲ ਕੇ ਰੱਖਣਾ ਚਾਹੀਦਾ, ਹੋ ਸਕੇ ਤਾਂ ਦਾਣਾ ਵੀ ਪਾਉਣਾ ਚਾਹੀਦਾ, ਤਾਂ ਕਿ ਉਹ ਆਪਣਾ ਇਸ ਤਰ੍ਹਾਂ ਪਿਆਸ ਵੀ ਬੁਝਾ ਸਕਣ ਤੇ ਪੇਟ ਵੀ ਪਾਲ ਸਕਣ। ਸੋ ਅਸੀਂ ਬਹੁਤ ਵਧਾਈ ਦੇ ਪਾਤਰ ਹਾਂ, ਕਿਉਂਕਿ ਇਹ ਸਾਰਾ ਪ੍ਰੋਜੈਕਟ ਜਿਹੜਾ ਹੈ ਧੀਰਜ ਵਧਵਾ ਜੀ ਵੱਲੋਂ ਤੇ ਅਜੇ ਵਧਵਾ ਜੀ ਵੱਲੋਂ ਕੀਤਾ ਜਾ ਰਿਹਾ। ਉਹਨਾਂ ਨੇ ਇਸ ਪ੍ਰੋਜੈਕਟ ਲਈ ਆਪਣਾ ਸਹਿਯੋਗ ਦਿੱਤਾ। ਅਸੀਂ ਉਹਦੇ ਲਈ ਪਰਿਸ਼ਦ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ। Thank you.
ਹਾਂਜੀ ਵਰਮਾ ਜੀ, ਅੱਜ ਇੱਕ ਉਪਰਾਲਾ ਕੀਤਾ ਗਿਆ ਭਾਰਤ ਵਿਕਾਸ ਪ੍ਰੀਸ਼ਦ ਵੱਲੋਂ, ਕੀ ਕਹਿਣਾ ਚਾਹੋਗੇ?
ਇਹ ਜਿਹੜਾ ਅੱਜ ਦਾ ਉਪਰਾਲਾ ਹੈ, ਬਹੁਤ ਹੀ ਵਧੀਆ ਕੰਮ ਕੀਤਾ ਗਿਆ ਆ। ਭਾਰਤ ਵਿਕਾਸ ਪ੍ਰੀਸ਼ਦ ਜਿਹੜੀ ਆ, ਹਮੇਸ਼ਾ ਹੀ ਜਿਹੜੀ ਆ ਕੋਈ ਨਾ ਕੋਈ ਇਦਾਂ ਦੇ ਕੰਮ ਜਿਹੜੇ ਲੋਕਾਂ ਲਈ ਕਰਦੀ ਰਹਿੰਦੀ ਆ, ਪਰ ਜਿਹੜਾ ਅੱਜ ਦਾ ਇਹ ਉਪਰਾਲਾ ਆ, ਇਹ ਪਸ਼ੂ ਪੰਛੀ ਜਿਹੜੇ ਬੇਜ਼ੁਬਾਨ ਜਾਨਵਰ ਹੈਗੇ ਆ, ਜਿਨ੍ਹਾਂ ਨੂੰ ਅਸੀਂ ਬੜੀ ਮੁਸ਼ਕਲ ਦੇ ਨਾਲ, ਅੱਜ ਕੱਲ੍ਹ ਦਾ ਜੋ ਸਮਾਂ ਚੱਲਦਾ ਪਿਆ ਆ ਤੇ ਲੋਕਾਂ ਨੇ ਜਿਹੜੇ ਦਰਖਤ ਵੀ ਘੱਟ ਹੋ ਗਏ ਆ ਤੇ ਜਿਹੜੀ ਇਹ ਪ੍ਰਜਾਤੀ ਆ, ਇਹ ਅਲੋਪ ਹੋ ਰਹੀ ਆ। ਚਿੜੀਆਂ ਦੇਖਣ ਨੂੰ ਕੈਂ ਕੈਂ ਕਰਦੀਆਂ ਹੁੰਦੀਆਂ, ਚੀਂ ਚੀਂ ਕਰਦੀਆਂ ਸੀ, ਉਹ ਵੀ ਨਹੀਂ ਅੱਜ ਕੱਲ੍ਹ ਦਿਸਦੀਆਂ ਪਈਆਂ। ਪਰ ਸਾਡੀ ਭਾਰਤ ਵਿਕਾਸ ਪ੍ਰੀਸ਼ਦ ਵੱਲੋਂ ਜਿਹੜਾ ਇੱਕ ਉਪਰਾਲਾ ਆ ਕਿ ਉਹ ਬੇਜ਼ੁਬਾਨ ਪੰਛੀਆਂ ਲਈ ਘੱਟੋ ਘੱਟ ਪਾਣੀ ਦਾ ਜਿਹੜਾ ਆ ਇੰਤਜ਼ਾਮ ਕੀਤਾ ਜਾਵੇ। ਅੱਜ ਅਸੀਂ ਇਹ ਪ੍ਰੋਜੈਕਟ ਦੇ ਵਿੱਚ ਧੀਰਜ ਵਧਵਾ ਤੇ ਅਜੇ ਵਧਵਾ ਜੀ ਵੱਲੋਂ ਭਾਰਤ ਵਿਕਾਸ ਪ੍ਰੀਸ਼ਦ ਦੇ ਨਾਲ ਇਹ ਮਿਲ ਕੇ ਜਿਹੜਾ ਉਹਨਾਂ ਦੇ ਵੱਲੋਂ ਉਪਰਾਲਾ ਕੀਤਾ ਗਿਆ ਕਿ ਮਿੱਟੀ ਦੇ ਕਟੋਰੇ ਜਿਹੜੇ ਆ ਆਮ ਰਾਹਗੀਰਾਂ ਨੂੰ ਵੰਡੇ ਗਏ ਤੇ ਲੋਕਾਂ ਨੂੰ ਅਪੀਲ ਕੀਤੀ ਗਈ ਕਿ ਤੁਸੀਂ ਆਪਣੇ ਘਰਾਂ ਦੀਆਂ ਛੱਤਾਂ ਜਾਂ ਦਰਵਾਜ਼ਿਆਂ ਦੇ ਬਾਹਰ ਰੋਜ਼ ਪਾਣੀ ਤਾਜ਼ਾ ਭਰ ਕੇ ਰੱਖੋ, ਤਾਂ ਕਿ ਜਿਹੜੇ ਉਹ ਬੇਜ਼ੁਬਾਨ ਪੰਛੀ ਹੈਗੇ ਆ, ਉਹ ਆਪਣਾ ਪਾਣੀ ਪੀ ਕੇ ਆਪਣੀ ਪਿਆਸ ਬੁਝਾ ਸਕਣ। ਮੈਂ ਹੋਰ ਇੱਥੇ ਇੱਕ ਅਪੀਲ ਕਰਨੀ ਚਾਹੂੰਗਾ ਲੋਕਾਂ ਨੂੰ ਕਿ ਇਹਦੇ ਨਾਲ ਕਿ ਆਪਾਂ ਜੇ ਆਪਣੇ ਆਸ-ਪਾਸ ਕੋਈ ਇੱਕ ਅੱਧੇ ਦਰਖਤ ਵੀ, ਇੱਕ ਇੱਕ ਵੀ ਜ਼ਿੰਮੇਵਾਰੀ ਲਈਏ ਕਿ ਉਹਨੂੰ ਵੱਡੇ ਕਰਨ ਦੀ, ਤਾਂ ਕਿ ਇਹ ਜਿਹੜੇ ਦਰਖਤ ਹੋਊਗੇ, ਉੱਤੇ ਚਿੜੀਆਂ, ਕਾਂ, ਜਾਨਵਰ ਬੈਠੂਗੇ, ਸਾਡਾ ਜਿਹੜਾ ਮੁੜ ਕੇ ਉਹ ਜਿਹੜਾ ਪੰਜਾਬ ਆ, ਰੰਗਲਾ ਪੰਜਾਬ ਜਿਹੜਾ ਆ, ਉਹ ਬਣੂਗਾ। ਮੈਂ ਬਹੁਤ ਬਹੁਤ ਵਧਾਈ ਦਾ ਪਾਤਰ ਇਹਨਾਂ ਨੂੰ ਕਹਿੰਦਾ ਆ, ਅਜੇ ਵਧਵਾ ਤੇ ਧੀਰਜ ਵਧਵਾ ਜੀ ਨੂੰ, ਭਾਰਤ ਵਿਕਾਸ ਪ੍ਰੀਸ਼ਦ ਦਾ ਜਿਹੜਾ ਉਪਰਾਲਾ ਆ, ਸਾਰੇ ਜਿਹੜੀ ਭਾਰਤ ਵਿਕਾਸ ਪ੍ਰੀਸ਼ਦ ਦੇ ਮੈਂਬਰ ਆ, ਉਹਨਾਂ ਨੂੰ ਅੱਜ ਦੇ ਇਸ ਪ੍ਰੋਗਰਾਮ ਦੀ ਬਹੁਤ ਬਹੁਤ ਵਧਾਈ ਹੈ।
ਧੀਰਜ ਜੀ, ਅੱਜ ਇੱਕ ਉਪਰਾਲਾ ਕੀਤਾ ਗਿਆ ਭਾਰਤ ਵਿਕਾਸ ਪ੍ਰੀਸ਼ਦ ਵੱਲੋਂ ਮਿੱਟੀ ਦੇ ਕਟੋਰੇ ਵੰਡ ਕੇ ਕੀ ਕਹਿਣਾ ਚਾਹੋਗੇ?
ਜੀ। ਮੈਂ ਕਹਿੰਦਾ ਇਹ ਉਪਰਾਲਾ ਹਰ ਸਾਲ ਹੀ ਭਾਰਤ ਵਿਕਾਸ ਪ੍ਰੀਸ਼ਦ ਵੱਲੋਂ ਕੀਤਾ ਜਾਂਦਾ, ਇਸ ਸਾਲ ਵੀ ਕੀਤਾ ਗਿਆ। ਜੂਨ ਮਹੀਨੇ ਦੇ ਵਿੱਚ ਭਰਦੀ ਭਰ ਗਰਮੀ ਨੂੰ ਦੇਖਦਿਆਂ ਹਰ ਸਾਲ ਹੀ ਇੱਦਾਂ ਹੀ ਕਟੋਰੇ ਵੰਡੇ ਜਾਂਦੇ ਨੇ ਰਾਹਗੀਰਾਂ ਨੂੰ, ਤੇ ਰਾਹਗੀਰਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਆਪਣੇ ਛੱਤਾਂ ਤੇ, ਘਰਾਂ ਦੇ ਬਾਹਰ ਪਾਣੀ ਭਰ ਕੇ ਰੱਖਣ ਕਟੋਰਿਆਂ ਦੇ ਵਿੱਚ, ਕਿ ਜਿਹੜੇ ਬੇਜ਼ੁਬਾਨ ਜਾਨਵਰ ਨੇ, ਪੰਛੀ ਨੇ, ਉਹ ਇਸ ਤੋਂ ਪਾਣੀ ਪੀ ਸਕਣ ਤੇ ਆਪਣੀ ਪਿਆਸ ਬੁਝਾ ਸਕਣ। ਇਦਾਂ ਹੀ ਨਾਲ ਹੀ ਮੈਂ ਅਪੀਲ ਕਰਦਾ ਕਿ ਇੱਕ ਇੱਕ ਵ੍ਰਿਕਸ਼ ਵੀ ਲਗਾਓ ਜ਼ਰੂਰ। ਇਹ ਜ਼ਰੂਰੀ ਨਹੀਂ ਕਿ ਗਰਮੀ ਦੇ ਵਿੱਚ ਹੀ ਆ ਕੇ, ਆਪਾਂ ਜੇ ਉਹਨੂੰ ਸਰਦੀ ਵਿੱਚ ਲਗਾਵਾਂਗੇ ਤਾਂ ਉਹ ਗਰਮੀ ਦੇ ਵਿੱਚ ਆਪਾਂ ਨੂੰ ਛਾਂ ਦੇਵੇਗਾ। ਉਹ ਸਰਦੀ ਦੇ ਵਿੱਚ ਵੱਡਾ ਹੋਵੇਗਾ ਤੇ ਗਰਮੀ ਦੇ ਵਿੱਚ ਆਪਾਂ ਨੂੰ ਛਾਂ ਦੇਵੇਗਾ, ਪੰਛੀਆਂ ਨੂੰ ਵੀ ਉੱਥੇ ਰਹਿਣ ਨੂੰ ਘਰ ਮਿਲੇਗਾ। ਇਹੀ ਮੈਂ ਅਪੀਲ ਕਰੂੰਗਾ ਸਾਰਿਆਂ ਨੂੰ ਕਿ ਵੱਧ ਤੋਂ ਵੱਧ ਹਰ ਚੀਜ਼ ਆਪਣੇ ਤਰੋਂ ਕੀਤੀ ਜਾਵੇ।